ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਤਾਰ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦੇਵਾਂ, ਮੈਂ ਵੀ ਰਾਮਗੜ੍ਹੀਆ ਪਰਿਵਾਰ ਨੂੰ ਬਿਲੋਂਗ ਕਰਦਾ। ਮੈਂ ਰਘਬੀਰ ਸਿੰਘ, O B C vice ਪ੍ਰਧਾਨ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ। ਦੇਖੋ, ਤੁਹਾਨੂੰ ਮੁਬਾਰਕ ਤੁਹਾਡੀਆਂ ਸੀਟਾਂ, ਤੁਸੀਂ ਮੰਤਰੀ ਹੋ, ਐਮਪੀ ਦਾ ਇਲੈਕਸ਼ਨ ਲੜਨ ਜਾ ਰਹੇ ਹੋ। ਤੁਸੀਂ ਮੰਤਰੀ ਰਹੇ ਹੋ, ਐਮਪੀ ਦਾ ਇਲੈਕਸ਼ਨ ਲੜਨ ਜਾ ਰਹੇ ਹੋ। ਜਿਹੜੀ ਤੁਹਾਡੀ ਸ਼ਬਦਾਵਲੀ ਹੈ, ਜਿਹੜੀ ਤੁਹਾਡੀ ਭਾਸ਼ਾ ਹੈ, ਇਹ ਅਤੀ ਨਿੰਦਣਯੋਗ ਹੈ। ਤੁਸੀਂ ਕੀ ਸਮਝਦੇ ਹੋ ਆਪਣੇ ਆਪ ਨੂੰ? ਤੁਸੀਂ ਕਿਸੇ ਨੂੰ ਕਹਿੰਦੇ ਤੇਰੇ ਕੋਲ ਢਾਈ ਕਿੱਲੇ ਜ਼ਮੀਨ ਹੈ, ਕਿਸੇ ਨੂੰ ਕਹਿੰਦੇ ਆ ਗੁੱਲੀ ਘੜ ਹੈ। ਤੁਸੀਂ ਫਿਰ ਸੁਨਿਆਰੇ ਭਾਈਚਾਰੇ ਨੂੰ ਮਾੜਾ ਬੋਲਦੇ ਹੋ। ਤੇਰੇ ਮੁੰਦਰੀ ਪਾਈ ਹੋਣੀ ਹੈ, ਤੇਰੇ ਘਰ ਵਾਲੀ ਨੇ ਗਹਿਣੇ ਪਾਏ ਹੋਣੇ ਆ, ਉਹ ਲਾਹ ਕੇ ਸਿੱਟ ਦੇ। ਉਹ ਭਰਾਵਾ, ਸ਼ਰਮ ਕਰ। ਜਿਹੜੇ ਬਣੇ ਮਕਾਨ ਦੇ ਵਿੱਚ ਰਹਿਣਾ, ਉਹ ਵੀ ਉਹਨਾਂ ਗੁੱਲੀ ਘੜਾਂ ਦਾ ਬਣਾਇਆ ਹੋਇਆ, ਉਸ ਰਾਮਗੜ੍ਹੀਆਂ ਨੇ ਬਣਾਇਆ ਹੋਇਆ, ਜਿਨ੍ਹਾਂ ਨੂੰ ਤੂੰ ਅੱਜ ਗੁੱਲੀ ਘੜ ਗੁੱਲੀ ਘੜ ਤੇ ਆਪਣੇ ਆਪ ਨੂੰ ਲਾਹੌਰੀਆ ਸਰਦਾਰ ਦੱਸਦਾ ਹੈ। ਜੇ ਤੂੰ ਐਡਾ ਹੀ ਲਾਹੌਰੀਆ ਸਰਦਾਰ ਆ ਤੇ ਤੂੰ ਕਿਉਂ ਲੋਕਾਂ ਦੇ ਘਰਾਂ 'ਚ ਧੱਕੇ ਖਾਂਦਾ ਫਿਰਦਾ? ਤੂੰ ਆਰਾਮ ਨਾਲ ਬੈਠ ਆਪਣੇ ਪਰਿਵਾਰ ਦੇ ਵਿੱਚ। ਤੂੰ ਲੋਕਾਂ ਦੇ ਵਿੱਚ ਆਪਣਾ ਦੋ ਸਾਲ ਦਾ ਰਿਪੋਰਟ ਕਾਰਡ ਲੈ ਕੇ ਜਾ। ਤੂੰ ਵਜ਼ੀਰ ਰਿਹਾ, ਤੂੰ ਕੀ ਕੀਤਾ ਲੋਕਾਂ ਵਾਸਤੇ? ਔਰ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਤੂੰ ਉਹਨਾਂ ਉਸ ਭਾਈਚਾਰੇ ਨੂੰ, ਰਾਮਗੜ੍ਹੀਆ ਭਾਈਚਾਰੇ ਨੂੰ, ਜਿਹੜੇ ਮਿਸਲਾਂ ਦੇ ਮਾਲਕ ਹੈ। ਅਸੀਂ ਬਾਬਾ ਜੱਸਾ ਸਿੰਘ ਰਾਮਗੜ੍ਹੀਏ ਦੇ ਵਾਰਸ ਹਾਂ, ਅਸੀਂ ਬਾਬਾ ਦੀਪ ਸਿੰਘ ਦੇ ਵਾਰਸ ਹਾਂ। ਮੈਂ ਤਾਂ ਕਹਿੰਦਾ ਪੰਜ ਪਿਆਰੇ ਵੀ ਤੁਹਾਡੇ ਜੱਟਾਂ ਚੋਂ ਹੀ ਹੋਏ ਹੋਣੇ ਆ, ਤੇਰੇ ਚੋਂ ਸਾਰੇ ਤੁਹਾਡੇ ਪਰਿਵਾਰ ਚੋਂ ਹੋਣਗੇ। ਭਾਈ ਬੀਲੋ ਜੀ ਵੀ ਤੇਰੇ ਪਰਿਵਾਰ ਚੋਂ ਹੋਣਗੇ। ਸਾਡਾ ਸਾਡਾ ਵਿਰਸਾ ਦੇਖ, ਕੁਰਬਾਨੀਆਂ ਦਾ ਭਰਿਆ ਇਤਿਹਾਸ ਆ ਰਾਮਗੜ੍ਹੀਆਂ ਦਾ। ਤੂੰ ਸਾਡੀ ਕੌਮ ਬਾਰੇ ਜੋ ਸ਼ਬਦ ਬੋਲਿਆ, ਮੈਂ ਆਪਣੇ ਰਾਮਗੜ੍ਹੀਆ ਭਾਈਚਾਰੇ ਨੂੰ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਵੀ ਇਹਨੂੰ ਪੱਟੀ ਤੋਂ ਗਿਆਰਾਂ ਵਾਲੀ ਚਾਲ ਦੇ ਟਾਈਮ ਨੂੰ ਇਹਨੂੰ ਘਰ ਨੂੰ ਤੋਰ ਦਿਓ, ਤਾਂ ਕਿ ਇਹਨੂੰ ਪਤਾ ਲੱਗ ਜਾਵੇ ਕਿਸੇ ਭਾਈਚਾਰੇ ਨੂੰ ਕਿਵੇਂ ਬੋਲੀਦਾ। ਤੂੰ ਉਸ ਭਾਈਚਾਰੇ ਨੂੰ, ਉਸ ਦਸਤਕਾਰ, ਉਸ ਉਹਨਾਂ ਲੋਕਾਂ ਨੂੰ ਤੂੰ ਮਾੜਾ ਬੋਲਿਆ ਜਿਨ੍ਹਾਂ ਲੋਕਾਂ ਦੀਆਂ ਬਣੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ, ਜਿਨ੍ਹਾਂ ਲੋਕਾਂ ਦਾ ਦੇਸ਼ ਦੀ ਇਕਨੋਮੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ, ਵੱਡੀਆਂ ਯੂਨੀਵਰਸਿਟੀਆਂ, ਚਾਹੇ ਵਿਧਾਨ ਸਭਾ ਹੋਵੇ ਜਿੱਥੇ ਤੂੰ ਬੈਠਦਾ ਜਾ ਕੇ, ਉਹ ਵੀ ਉਸ ਰਾਮਗੜ੍ਹੀਆ ਭਾਈਚਾਰੇ ਦੀ ਬਣਾਈ ਹੋਈ ਹੈ। ਤੈਨੂੰ ਸ਼ਰਮ ਨਹੀਂ ਆਈ ਤੈਨੂੰ ਰਾਮਗੜ੍ਹੀਆ ਭਾਈਚਾਰੇ ਦੇ ਖਿਲਾਫ ਬੋਲਣ ਦੀ? ਤੈਨੂੰ ਅਕਲ ਹੀ ਹੈ ਨਹੀਂ। ਭਰਾਵਾ ਦੇਖ, ਉਹ ਹਨੇਰੀ ਵਗੀ ਸੀ ਜਦੋਂ ਤੁਹਾਡੇ ਬਾਨਵੇਂ ਐਮਐਲਏ ਜਿੱਤ ਕੇ ਲੋਕਾਂ ਨੇ ਵਿਧਾਨ ਸਭਾ ਦੇ ਵਿੱਚ ਬਣਾਏ। ਕਾਂਗਰਸ ਪਾਰਟੀ ਦਾ ਲੋਕਾਂ ਨੂੰ ਵਿਕਾਸ ਦੇ ਕੀਤੇ ਕੰਮ, ਉਸ ਹਨੇਰੀ ਨੇ ਲੋਕਾਂ ਦੀਆਂ ਅੱਖਾਂ ਦੇ ਵਿੱਚ ਮਿੱਟੀ ਪਾ ਦਿੱਤੀ ਤੇ ਲੋਕਾਂ ਨੂੰ ਵਿਕਾਸ ਦੇ ਕੰਮ ਨਹੀਂ ਦਿਖਾਈ ਦਿੱਤੇ। ਅੱਜ ਸੁਨਾਮੀ ਆਉਣੀ ਹੈ, ਸੁਨਾਮੀ। ਇੱਕ ਜੂਨ ਨੂੰ ਸੁਨਾਮੀ ਆਊਗੀ। ਉਹ ਸੁਨਾਮੀ ਦੇ ਵਿੱਚ ਲਾਲਜੀਤ ਭੁੱਲਰ ਤੂੰ ਨਹੀਂ, ਤੁਹਾਡੀ ਸਾਰੀ ਪਾਰਟੀ ਰੁੜਦੀ ਦਿਖਾਈ ਦੇਊਗੀ। ਹੁਣ ਤੁਹਾਡੇ ਪੈਰਾਂ ਥੱਲੇ ਜ਼ਮੀਨ ਖਿਸਕਦੀ ਹੈ। ਤੁਸੀਂ ਸਾਡੇ ਭਾਈਚਾਰੇ ਦੇ ਉਲਟ ਬੋਲਦੇ ਹੋ, ਸੁਨਿਆਰਾ ਭਾਈਚਾਰੇ ਦੇ ਉਲਟ ਬੋਲਦੇ ਹੋ, ਰਾਮਗੜ੍ਹੀਆ ਭਾਈਚਾਰੇ ਦੇ ਉਲਟ ਬੋਲਦੇ ਹੋ, ਤੁਸੀਂ ਸਾਡੇ ਸਾਬਕਾ ਐਮਐਲਏ ਦੇ ਉਲਟ ਬੋਲੇ ਹੋ। ਤੁਸੀਂ ਕਹਿੰਦੇ ਹੋ ਢਾਈ ਕਿੱਲੇ ਜ਼ਮੀਨ ਹੈ, ਕਿਸੇ ਕੋਲੇ ਕਿੰਨੀ ਹੋਵੇ। ਜੇ ਤੂੰ ਸਾਨੂੰ ਗੁੱਲੀ ਘਰ ਦੱਸਦਾ, ਸਾਡੇ ਕੋਲੇ ਮੁੰਡੇ ਹੈਗੇ ਨੇ, ਤੇਰਾ ਕੋਈ ਇਰਾਦਾ ਤਾਂ ਤੈਨੂੰ ਸ਼ਰਮ ਨਹੀਂ ਆਉਂਦੀ? ਮੈਨੂੰ ਇਹੋ ਜਿਹੇ ਸ਼ਬਦ ਵਰਤਣੇ ਨਹੀਂ ਚਾਹੀਦੇ। ਜੇ ਤੈਨੂੰ ਸਾਨੂੰ ਗਾਲੀਆਂ ਦੇ ਕੇ, ਸਾਨੂੰ ਮਾੜੇ ਚੰਗੇ ਸ਼ਬਦ ਬੋਲ ਕੇ ਤੈਨੂੰ ਭਰਾਵਾ ਵੱਧ ਵੋਟਾਂ ਮਿਲਦੀਆਂ ਤੇ ਤੂੰ ਜੰਮ ਜੰਮ ਕੇ ਬੋਲ, ਪਰ ਜੇ ਸਾਡੇ ਲੋਕ ਗੈਰਤਮੰਦ ਹੋਏ, ਉਹਨਾਂ ਨੇ ਆਪਣੀ ਇੱਜ਼ਤ ਤੇ ਤੂੰ ਜਿਹੜਾ ਸਾਡੀ ਕੌਮ ਦੇ ਉੱਤੇ ਤੂੰ ਵਾਰ ਕੀਤਾ, ਜੇ ਉਹਨਾਂ ਨੇ ਚਾਹਿਆ, ਅਸੀਂ ਵਾਰਸ ਹਾਂ ਬਾਬਾ ਜੱਸਾ ਸਿੰਘ ਰਾਮਗੜੀਏ ਦੇ, ਜੇ ਸਾਡੀ ਕੌਮ ਦੇ ਦਿਮਾਗ ਦੇ ਵਿੱਚ ਕੀੜਾ ਆ ਗਿਆ ਨਾ ਵੀ ਤੈਨੂੰ ਤੈਨੂੰ ਗਿਆਰਾਂ ਚਾਹ ਗਿਆਰਾਂ ਵਾਲੀ ਚਾਹ ਨੂੰ ਘਰੇ ਤੋਰਨਾ, ਤੇ ਭੁੱਲਰ ਸਾਹਿਬ ਤੈਨੂੰ ਕਿਸੇ ਨੇ ਬਚਾ ਨਹੀਂ ਸਕਣਾ। ਤੂੰ ਬਹੁਤ ਮਾੜੇ ਸ਼ਬਦ ਬੋਲਿਆ, ਅਤੀ ਨਿੰਦਣਯੋਗ ਸ਼ਬਦ ਬੋਲਿਆ ਔਰ ਐਡੇ ਘਟੀਆ ਸ਼ਬਦ ਤੂੰ ਬੋਲਿਆ। ਮੈਂ ਸਾਡੇ ਪੰਜਾਬ ਦੇ ਸਪੀਕਰ ਸਾਹਿਬ ਨੂੰ ਵੀ ਬੇਨਤੀ ਕਰੂੰਗਾ, ਤੁਸੀਂ ਵੀ ਰਾਮਗੜੀਆ ਬਰਾਦਰੀ ਨੂੰ ਬਿਲੋਂਗ ਕਰਦੇ ਹੋ, ਜਾਂ ਤਾਂ ਤੁਸੀਂ ਕਹੋ ਵੀ ਨਹੀਂ ਮੈਂ ਰਾਮਗੜੀਆ, ਤੇ ਜਾਂ ਫਿਰ ਇਸ ਜਿਸ ਬੰਦੇ ਨੂੰ ਬੋਲਣ ਦੀ ਤਮੀਜ਼ ਤੱਕ ਨਹੀਂ ਮੈਂ ਕਿਸੇ ਭਾਈਚਾਰੇ ਨਾਲ ਕਿਵੇਂ ਗੱਲ ਕਰਨੀ ਹੈ, ਇਹੋ ਜਿਹੇ ਬੰਦੇ ਨੂੰ ਨੱਥ ਪਾਉਣੀ ਚਾਹੀਦੀ ਹੈ। ਭਗਵੰਤ ਮਾਨ ਵੀ ਇਹਨਾਂ, ਭਗਵੰਤ ਮਾਨ ਜੀ ਮੁੱਖ ਮੰਤਰੀ ਹੋ, ਥੋੜੀ ਬਹੁਤੀ ਹੈ ਗੈਰਤ? ਤੁਸੀਂ ਕਹਿੰਦੇ ਸੀ ਇਹ ਸੱਥਾਂ ਸਰਕਾਰ ਸੱਥਾਂ ਨੂੰ ਚੱਲਿਆ ਕਰੂਗੀ, ਇਹ ਸੱਥਾਂ 'ਚ ਜਾ ਕੇ, ਇਹ ਜਲਸਿਆਂ 'ਚ ਜਾ ਕੇ, ਇਹ ਚੋਣ ਜਲਸਿਆਂ 'ਚ ਜਾ ਕੇ ਸਾਡੇ ਭਾਈਚਾਰੇ ਨੂੰ ਨੀਵਾਂ ਵਿਖਾਉਂਦੇ ਨੇ ਤੁਹਾਡੇ ਕੈਂਡੀਡੇਟ। ਕੀ ਸਾਬਤ ਕਰਨਾ ਚਾਹੁੰਦਾ ਲਾਲਜੀਤ ਭੁੱਲਰ? ਕੀ ਹੈ ਇਹ ਚੀਜ਼? ਇਹ ਮੈਂਬਰ ਬਣਨ ਦੇ ਕਾਬਲ ਨਹੀਂ ਸੀ ਪਿੰਡ ਦਾ, ਇਹਨੂੰ ਲੋਕਾਂ ਨੇ ਐਮਐਲਏ ਬਣਾਤਾ। ਥੋੜਾ ਚਿਰ ਪਹਿਲਾਂ ਭਗਵੰਤ ਮਾਨ ਜੀ, ਤੁਹਾਨੂੰ ਵੀ ਪਤਾ ਹੋਣਾ, ਸਾਡਾ ਲੀਡਰ ਪ੍ਰਤਾਪ ਸਿੰਘ ਬਾਜਵਾ ਛੇ ਸੌ ਰੁਪਈਆ ਦਿਹਾੜੀ ਤੇ ਬੋਲਿਆ ਸੀ। ਮੈਂ ਉਹਦਾ ਵੀ ਖੰਡਨ ਕੀਤਾ ਸੀ ਵੀ ਬਾਜਵਾ ਸਾਹਿਬ ਤੁਹਾਨੂੰ ਇਹ ਬੋਲਣਾ ਜਿਹੜਾ ਬਹੁਤ ਮਾੜੀ ਗੱਲ ਹੈ, ਬਹੁਤ ਮੰਦਭਾਗਾ ਹੈ। ਪਰ ਤੁਹਾਡੇ ਲੀਡਰ ਵੀ ਉਹ ਤੁਹਾਨੂੰ ਲੋਕਾਂ ਨੇ ਚੁਣਿਆ, ਤੁਹਾਡਾ ਇੱਕ ਰੁਪਈਆ ਤੱਕ ਨਹੀਂ ਲੋਕਾਂ ਨੇ ਲੱਗਣ ਦਿੱਤਾ ਔਰ ਤੁਹਾਨੂੰ ਚੁਣ ਕੇ ਵਿਧਾਨ ਸਭਾ 'ਚ ਭੇਜਿਆ। ਜਿੰਨੀ ਤੁਹਾਡੇ ਸ਼ਬਦਾਂ ਦੀ ਨਿਖੇਧੀ, ਜਿੰਨੀ ਸ਼ੇਮ ਸ਼ੇਮ ਕਰ ਲਈ ਜਾਵੇ, ਓਨੀ ਹੀ ਥੋੜੀ ਹੈ। ਮੈਂ ਪੂਰੇ ਪੰਜਾਬ ਦੇ ਵਿੱਚ ਵਸਦੇ ਰਾਮਗੜੀਆ ਭਾਈਚਾਰੇ ਨੂੰ ਬੇਨਤੀ ਕਰਦਾ, ਇਹਨਾਂ ਬੌਕਰ ਵਾਲਿਆਂ ਦਾ ਬਾਈਕਾਟ ਕਰੋ, ਇਹਨਾਂ ਬੌਕਰ ਵਾਲਿਆਂ ਨੂੰ ਵੋਟ ਨਾ ਪਾਓ। ਇਹ ਬੌਕਰ ਵਾਲੇ ਅੱਜ ਤੁਸੀਂ ਵੇਖ ਲਿਆ ਕੀ ਬੋਲਦੇ ਆ? ਇਹ ਬੌਕਰ ਵਾਲੇ ਅੱਜ ਵੇਖ ਲੈਣਾ ਕੀ ਬੋਲਦੇ ਆ। ਸਾਡਾ ਭਾਈਚਾਰਾ ਗੁਰੂ ਨਾਨਕ ਦੇਵ ਜੀ ਦੇ ਨਾਲ ਵੀ ਰਿਹਾ। ਤੁਸੀਂ ਸਾਨੂੰ ਕੀ ਕਹਿੰਦੇ ਹੋਗੇ? ਅਸੀਂ ਕਿਰਤੀ ਲੋਕ ਆਂ, ਕਿਰਤ ਕਰਕੇ ਖਾਂਦੇ ਆਂ। ਲਾਲਜੀਤ ਭੁੱਲਰ ਜੀ, ਤੁਹਾਡੇ ਵਾਂਗੂ ਲੋਕਾਂ ਦੇ ਹੱਕ ਖਾ ਕੇ ਅਸੀਂ ਢਿੱਡ ਨਹੀਂ ਵਧਾਏ ਹੋਏ। ਅਸੀਂ ਰੰਡੇ ਚਲਾਉਣੇ ਆ, ਅਸੀਂ ਆਰੀਆਂ ਚਲਾਉਣੇ ਆ, ਅਸੀਂ ਕੜਕਦੀਆਂ ਧੁੱਪਾਂ ਦੇ ਵਿੱਚ ਪੈੜ ਤੇ ਖੜ ਕੇ ਦੇਸੀ ਕੰਡੀ ਨਾਲ ਲੋਕਾਂ ਦੀਆਂ ਬਿਲਡਿੰਗਾਂ ਬਣਾ ਕੇ ਦਿੰਨੇ ਆ, ਲੋਕਾਂ ਨੂੰ ਰਹਿਣ ਬਸੇਰੇ ਬਣਾ ਕੇ ਦਿੰਨੇ ਆ। ਤੁਸੀਂ ਦੱਸੋ ਸੋਸ਼ਲ ਵਰਕਰ, ਤੁਸੀਂ ਕੀ ਤੁਹਾਡੀ ਐਕਟੀਵਿਟੀ ਹੈ? ਤੁਹਾਡੀ ਕੌਮ ਨੂੰ ਕੀ ਦੇਣਾ? ਤੁਹਾਡੀ ਸਾਡੇ ਲੋਕਾਂ ਨੂੰ ਕੀ ਦੇਣਾ? ਤੁਹਾਨੂੰ ਅਸੀਂ ਐਮਐਲਏ ਬਣਾਇਆ, ਤੁਹਾਨੂੰ ਮੈਂਬਰ ਪਾਰਲੀਮੈਂਟ ਦੀ ਟਿਕਟ ਦਿੱਤੀ, ਕਿ ਇਸ ਕਰਕੇ ਦਿੱਤੀ ਵੀ ਤੁਸੀਂ ਸਾਡੇ ਜੋ ਤੁਹਾਡੇ ਮੂੰਹ ਦੇ ਵਿੱਚ ਆਏ ਉਹ ਬੋਲੋ।
ਤੁਹਾਡੇ ਤੋਂ ਅਸੀਂ ਕੀ ਆਸ ਰੱਖ ਸਕਦੇ ਹਾਂ ਵੀ ਤੁਸੀਂ ਮੈਂਬਰ ਪਾਰਲੀਮੈਂਟ ਬਣ ਕੇ ਤੁਸੀਂ ਲੋਕਾਂ ਦਾ ਕੀ ਸਵਾਰ ਸਕਦੇ ਹੋ, ਜਦੋਂ ਤੁਹਾਨੂੰ ਤੁਹਾਡੇ ਦੋ ਸ਼ਬਦ ਬੋਲਣ ਤੱਕ ਦੀ ਤਮੀਜ਼ ਨਹੀਂ ਹੈਗੀ। ਸਾਨੂੰ ਵੀ ਮਾੜੇ ਸ਼ਬਦ ਬੋਲਣੇ ਆਉਂਦੇ ਆ, ਪਰ ਅਸੀਂ ਆਪਣੇ ਗੁਰੂ ਤੋਂ ਸਿੱਖਿਆ ਵੀ ਕਿਸੇ ਦੇ ਖਿਲਾਫ ਮਾੜਾ ਸ਼ਬਦ ਨਾ ਬੋਲੋ ਜਿਹੜਾ ਕਿ ਤੁਹਾਨੂੰ ਲੋਕਾਂ ਦੇ ਵਿੱਚ ਦੇਣਾ ਆਵੇ। ਮੇਰੇ ਮੂੰਹੋਂ ਵੀ ਨਿਕਲਿਆ ਮਾੜਾ ਸ਼ਬਦ, ਮੈਂ ਉਸ ਦੀ ਵੀ ਮਾਫੀ ਵੀ ਮੰਗਦਾ, ਪਰ ਜਿਹੜਾ ਸ਼ਬਦ ਤੂੰ ਬੋਲਿਆ ਮੈਂ ਉਹਦੀ ਨਿੰਦਿਆ ਕਰਦਾ ਔਰ ਰਾਮਗੜੀਆ ਭਾਈਚਾਰੇ ਨੂੰ ਬੇਨਤੀ ਕਰਦਾ ਵੀ ਪੰਜਾਬ ਦੇ ਵਿੱਚ ਜਿੰਨੇ ਇਹਨਾਂ ਦੇ ਕੈਂਡੀਡੇਟ ਨੇ, ਇਹਨਾਂ ਨੂੰ ਆਇਆਂ ਨੂੰ ਪੁੱਛੋ ਕਿ ਤੁਸੀਂ ਸਾਨੂੰ ਗੁੱਲੀ ਘਰ ਦੱਸਦੇ ਹੋ, ਦੱਸੋ ਸਾਡੇ ਘਰੇ ਤੁਸੀਂ ਦਾਣੇ ਛੱਡ ਕੇ ਜਾਂਦੇ ਹੋ ਗੁੱਲੀ ਘਰਾਂ ਦੇ? ਸਾਡੀਆਂ ਤੁਸੀਂ ਪੈਨਸ਼ਨਾਂ ਲਵਾਈਆਂ ਹੋਈਆਂ ਨੇ? ਸਾਨੂੰ ਤੁਸੀਂ ਕਾਰਾਂ ਕੋਠੀਆਂ ਦਿੱਤੀਆਂ ਨੇ? ਤੁਹਾਨੂੰ ਜਿਹੜੀਆਂ ਕਾਰਾਂ ਦਿੱਤੀਆਂ ਉਹ ਸਾਡੇ ਟੈਕਸ ਰੂਪੀ ਰੁਪਈਆਂ ਚੋਂ ਲੋਕਾਂ ਦੇ ਚੋਂ ਦਿੱਤੀਆਂ ਗਈਆਂ। ਤੁਹਾਡੀਆਂ ਕੋਠੀਆਂ ਅਸੀਂ ਕਿਰਾਇਆ ਅਸੀਂ ਭਰਦੇ ਆਂ, ਤੁਹਾਡੀਆਂ ਦਵਾਈਆਂ ਦੇ ਬਿੱਲ ਅਸੀਂ ਲੋਕ ਦਿੰਨੇ ਆ, ਤੁਹਾਡੇ ਟੈਲੀਫੋਨਾਂ ਦੇ ਖਰਚੇ ਅਸੀਂ ਲੋਕ ਦਿੰਨੇ ਆ। ਉਹ ਸੁਨਿਆਰਾ ਭਾਈਚਾਰਾ ਜਿਹੜਾ ਲੋਕਾਂ ਦੀ ਸੁੰਦਰਤਾ ਨੂੰ ਹੋਰ ਚਾਰ ਚੰਦ ਲਾਉਣ ਵਾਸਤੇ ਕੰਮ ਕਰਦਾ, ਗਹਿਣੇ ਬਣਾ ਕੇ ਦਿੰਦਾ, ਕੈਂਠੇ ਬਣਾ ਕੇ ਦਿੰਦਾ, ਸੱਗੀਆਂ ਬਣਾ ਕੇ ਦਿੰਦਾ, ਉਹ ਤੇਰੇ ਮੁੰਦਰੀ ਪਾਈ ਉਹ ਵੀ ਉਹਨੇ ਬਣਾ ਕੇ ਦਿੱਤੀ ਹੋਣੀ ਹੈ, ਉਹਨੂੰ ਲਾਹ ਕੇ ਸੁੱਟ ਦੇ ਪਰੇ। ਬੜਾ ਬੇਹਯਾ ਬੰਦਾ ਤੁਸੀਂ ਭਗਵੰਤ ਮਾਨ ਜੀ ਮੈਂਬਰ ਪਾਰਲੀਮੈਂਟ ਦਿੱਤਾ। ਇੰਨੀਆਂ ਹੀ ਗੱਲਾਂ ਦੇ ਨਾਲ ਮੈਂ ਦੁਬਾਰਾ ਫੇਰ ਇੱਕ ਵਾਰੀ ਤੁਹਾਨੂੰ ਬੇਨਤੀ ਕਰਦਾ, ਇਹੋ ਜਿਹੇ ਬੰਦਿਆਂ ਨੂੰ ਨੱਥ ਪਾਓ। ਤੇ ਪੂਰੇ ਪੰਜਾਬ ਵਾਸੀਆਂ ਨੂੰ ਮੈਂ ਬੇਨਤੀ ਕਰਦਾ, ਸੁਨਿਆਰਾ ਤੇ ਰਾਮਗੜੀਆ ਭਾਈਚਾਰੇ ਨੂੰ, ਜਿੰਨਾ ਤੁਸੀਂ ਇਹਨਾਂ ਦਾ ਵਿਰੋਧ ਕਰ ਸਕੋ ਡਟ ਕੇ ਇਹਨਾਂ ਦਾ ਵਿਰੋਧ ਕਰੋ। ਇਹਨਾਂ ਨੂੰ ਆਇਆਂ ਨੂੰ ਸਵਾਲ ਕਰੋ ਵੀ ਤੁਸੀਂ ਸਾਡੇ ਭਾਈਚਾਰੇ ਬਾਰੇ ਇਹ ਸ਼ਬਦ ਬੋਲੇ ਤਾਂ ਕਿਉਂ ਬੋਲੇ, ਇਹ ਸ਼ਬਦ ਤੁਹਾਡੇ ਜ਼ਿਹਨ ਦੇ ਵਿੱਚ ਆਏ ਤਾਂ ਕਿਵੇਂ ਆਏ? ਇਹਨਾਂ ਲੋਕਾਂ ਦੇ ਵਿੱਚ ਸਾਡੇ ਭਾਈਚਾਰੇ ਵਾਸਤੇ, ਸਾਡੇ ਲੋਕਾਂ ਵਾਸਤੇ ਕਿੰਨੀ ਕੱਟੜਤਾ ਕੁੱਟ-ਕੁੱਟ ਕੇ ਭਰੀ ਹੋਈ ਆ। ਭਰਾਵੋ, ਅੱਜ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਜੋ ਕੱਲ ਲਾਲਜੀਤ ਸਿੰਘ ਭੁੱਲਰ ਦੀ ਤੁਸੀਂ ਮਾਨਸਿਕਤਾ ਹਾਲਤ ਦੇਖੇ ਨੇ, ਇਹ ਆਪਣੀ ਮਾਨਸਿਕਤਾ ਖੋ ਬੈਠੇ ਨੇ। ਇਹਨਾਂ ਨੂੰ ਸੱਤਾ ਦਾ, ਗੱਡੀਆਂ ਦਾ, ਮੈਂਬਰ ਪਾਰਲੀਮੈਂਟ ਦਾ ਇਹਨਾਂ ਨੂੰ ਇੰਨਾ ਨਸ਼ਾ ਹੋਇਆ ਵਿਆ, ਇਹ ਨਸ਼ੇ ਦੇ ਵਿੱਚ ਅੰਨ੍ਹੇ ਹੋ ਚੁੱਕੇ ਆ। ਭਰਾਵੋ, ਇਹਨਾਂ ਦੀਆਂ ਅੱਖਾਂ ਤੋਂ ਜੇ ਤੁਸੀਂ ਅੱਜ ਪੱਟੀਆਂ ਨਾ ਖੋਲੀਆਂ ਤੇ ਇਹ ਲੋਕ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਕੁਚਲਣ ਦੀ ਕੋਸ਼ਿਸ਼ ਕਰਨਗੇ, ਤਾਂ ਕਿ ਇਹਨਾਂ ਨੂੰ ਸਿਰ ਤੋਂ ਪਾਣੀ ਲੰਘਣ ਤੋਂ ਪਹਿਲਾਂ ਇਹੋ ਜਿਹੇ ਲੀਡਰਾਂ ਨੂੰ ਨੱਥ ਪਾਉਣੀ ਬਹੁਤ ਜ਼ਰੂਰੀ ਹੈ। ਪੱਟੀ ਹਲਕੇ ਦੇ ਲੋਕੋ, ਵੋਟਰੋ, ਸੂਝਵਾਨ ਵੋਟਰੋ, ਇਹਦਾ ਬਾਈਕਾਟ ਕਰੋ, ਜਿੱਥੇ ਜਾਂਦਾ ਇਹਦਾ ਵਿਰੋਧ ਕਰੋ। ਔਰ ਇਸ ਬੰਦੇ ਨੂੰ ਗਿਆਰਾਂ ਵਾਲੀ ਚਾਲ ਨੂੰ ਮੈਂ ਫੇਰ ਦੁਬਾਰਾ ਕਹਿਣਾ, ਇਹਨੂੰ ਘਰ ਨੂੰ ਤੋਰ ਦਿਓ, ਇਹਨੂੰ ਬਣਾ ਦਿਓ ਮੈਂਬਰ ਪਾਰਲੀਮੈਂਟ, ਪਾ ਦਿਓ ਇਹਦੇ ਗਲ 'ਚ ਛਿੱਤਰਾਂ ਦੇ ਹਾਰ, ਤਾਂ ਕਿ ਇਹਨੂੰ ਪਤਾ ਲੱਗ ਜਾਵੇ ਕਿ ਰਾਮਗੜੀਆ ਭਾਈਚਾਰਾ ਉਹ ਭਾਈਚਾਰਾ ਹੈ ਜਿਨ੍ਹਾਂ ਨੇ ਦੇਸ਼ ਦੀ ਇਕਨੋਮੀ ਵਿੱਚ, ਦੇਸ਼ ਦੇ ਜੀਡੀਪੀ ਵਿੱਚ, ਦੇਸ਼ ਦੀ ਤਰੱਕੀ ਦੇ ਵਿੱਚ, ਕਿਹੜੀ ਇੰਡਸਟਰੀ ਵਿੱਚ ਰਾਮਗੜੀਆ ਭਾਈਚਾਰੇ ਦਾ ਯੋਗਦਾਨ ਨਹੀਂ ਹੈਗਾ। ਖੇਤੀ ਦੇ ਸੰਦਾਂ ਤੋਂ ਲੈ ਕੇ ਗੱਡੀਆਂ, ਮੋਟਰਾਂ, ਹਵਾਈ ਜਹਾਜ਼, ਰੇਲ ਗੱਡੀਆਂ, ਜਿੰਨਾ ਕੁਛ ਬਣਦਾ ਹੈਗਾ ਰਾਮਗੜੀਏ ਦਾ, ਰਾਮਗੜੀਆ ਭਾਈਚਾਰੇ ਦਾ, ਹਰੇਕ ਕਮਿਊਨਿਟੀ ਦੇ ਵਿੱਚ, ਹਰੇਕ ਦੇਸ਼ ਦੀ ਹਰ ਤਰੱਕੀ ਦੇ ਵਿੱਚ ਰਾਮਗੜੀਏ ਭਾਈਚਾਰੇ ਦਾ ਇੱਕ ਅਹਿਮ ਰੋਲ ਹੈ। ਤੇ ਤੂੰ ਉਹਨਾਂ ਉਸ ਭਾਈਚਾਰੇ ਨੂੰ ਇਸ ਤਰੀਕੇ ਨਾਲ, ਤੇਰਾ ਬਿਹੇਵੀਅਰ ਇਹ ਹੈ ਉਸ ਭਾਈਚਾਰੇ ਤੱਕ, ਉਸ ਭਾਈਚਾਰੇ ਵਾਸਤੇ ਤੇਰਾ ਆਹ ਬਿਹੇਵੀਅਰ ਹੈ। ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਓਏ, ਸ਼ਰਮ ਆਉਣੀ ਚਾਹੀਦੀ ਹੈ। ਇਹ ਜਿਹੜੀ ਤੂੰ ਵੀਡੀਓ ਤੇ ਗੱਲਾਂ ਕੀਤੀਆਂ, ਜਿਹੜਾ ਕੁਛ ਤੂੰ ਬੋਲਿਆ, ਆਪਣੇ ਪਿਓ ਨੂੰ ਵਿਖਾਵੀਂ ਜਾ ਕੇ, ਆਪਣੇ ਭਰਾ ਨੂੰ ਵਿਖਾਵੀਂ, ਆਪਣੀ ਹਾਊਸ ਵਾਈਫ ਨੂੰ ਵਿਖਾਵੀਂ, ਆਪਣੇ ਬੱਚਿਆਂ ਨੂੰ ਵਿਖਾਵੀਂ, ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਆਲੇ ਦੁਆਲੇ ਦੇ ਚੁਗਿਰਦੇ ਦੇ ਵਿੱਚ ਵਿਖਾਵੀਂ ਕਿ ਜੇ ਉਹ ਲੋਕ ਤੈਨੂੰ ਕਹਿ ਦੇਣ ਬਈ ਤੂੰ ਸਹੀ ਬੋਲਿਆ ਤੇ ਅਸੀਂ ਆਪਣੇ ਲਫ਼ਜ਼ ਵਾਪਸ ਲੈ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਲਾਲਜੀਤ ਭੁੱਲਰ ਸੀ ਨਾ?
ਹਾਂ, ਤਰਨ ਤਾਰਨ ਤੋਂ ਐਮਪੀ ਹੈ, ਪੱਟੀ ਹਲਕੇ ਤੋਂ।
ਹਾਂਜੀ ਰਘਵੀਰ ਜੀ, ਅਹ ਇੱਕ ਆਮ ਆਦਮੀ ਪਾਰਟੀ ਦੇ।